ਗੱਲ ਕਰੀਏ high bp ਦੀ ਤਾਂ ਅੱਜਕੱਲ ਬਹੁਤ ਜਣਿਆਂ ਦੇ ਵਿੱਚ high bp ਦੀ ਪ੍ਰੋਬਲਮ ਦੇਖੀ ਜਾ ਰਹੀ ਹੈ ਔਰ high bp ਨੂੰ ਕੰਟਰੋਲ ਕਰਨ ਦੇ ਲਈ ਗੋਲੀ ਜੋ ਹੈ ਖਾਣੀ ਪੈਂਦੀ ਹੈ ਤੇ ਕਈਆਂ ਨੂੰ ਤਾਂ ਜਿਵੇਂ ਹੀ high bp ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਸਾਰੀ ਉਮਰ ਹੀ ਨਾਲ high bp ਦੀ ਗੋਲੀ ਰੱਖਣੀ ਪੈਂਦੀ ਹੈ। ਪਰ ਕੀ ਤੁਸੀਂ ਕਦੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ high bp ਦੀ ਪ੍ਰੋਬਲਮ ਹੋਈ ਕੀ ਹੈ, ਇਸ ਦੇ ਪਿੱਛੇ ਦੇ ਕਾਰਨ ਕੀ ਨੇ? ਸੋ ਜੇਕਰ ਤੁਸੀਂ ਇਹਨਾਂ ਕਾਰਨਾਂ ਨੂੰ ਸਮਝ ਲੋਗੇ ਨਾ, ਤਾਂ ਤੁਸੀਂ ਆਪਣੀ high bp ਦੀ ਪ੍ਰੋਬਲਮ ਨੂੰ ਖੁਦ ਵੀ ਠੀਕ ਕਰ ਸਕਦੇ ਹੋ ਆਪਣੀ ਲਾਈਫ ਵਿੱਚ ਥੋੜੇ ਜਿਹੇ ਚੇਂਜਸ ਦੇ ਨਾਲ। ਗੱਲ ਅਗਰ ਆਪਾਂ high bp ਦੀ ਕਰੀਏ, ਦੇਖੇ ਪਹਿਲਾਂ ਆਪਾਂ ਨਾਰਮਲ ਰੇਂਜ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇੱਕ ਸੌ ਵੀਹ ਬਾਈ ਅੱਸੀ ਨਾਰਮਲ ਰੇਂਜ ਹੁੰਦੀ ਹੈ। ਬਾਕੀ ਸਾਡਾ ਜਿਹੜਾ ਬੀਪੀ ਦੀ ਪ੍ਰੋਬਲਮ ਦੀ ਅਗਰ ਗੱਲ ਕਰੀਏ, ਉਹ ਬਹੁਤ ਸਾਰੇ ਫੈਕਟਰਸ ਦੇ ਉੱਪਰ ਡਿਪੈਂਡ ਕਰਦੀ ਹੈ, ਪਰ ਇੱਕ ਸੌ ਵੀਹ ਬਾਈ ਅੱਸੀ ਦੀ ਰੇਂਜ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਪੂਰੇ ਦਿਨ ਚ ਕਈ ਵਾਰ ਇਹ ਵੱਧਦਾ ਘਟਦਾ ਵੀ ਹੈ, ਡਿਪੈਂਡ ਕਰਦਾ ਸਾਡੇ ਮੂਡ ਤੇ, ਸਾਡੇ ਇਮੋਸ਼ਨਸ ਤੇ। ਕਦੀ ਬਹੁਤ ਗੁੱਸਾ ਆ ਗਿਆ ਤਾਂ ਬੀਪੀ ਹਾਈ ਹੋ ਜਾਂਦਾ ਹੈ, ਜਾਂ ਫਿਰ ਕੋਈ ਸੈਡ ਹੈ, ਸਟ੍ਰੈਸ ਦੇ ਵਿੱਚ ਹੈ, ਕਈਆਂ ਦਾ ਲੋ ਹੋ ਜਾਂਦਾ, ਕਈਆਂ ਦਾ ਬਹੁਤ ਜ਼ਿਆਦਾ ਹਾਈ ਹੋ ਜਾਂਦਾ, ਕਈਆਂ ਦੀ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਿਆਦਾ ਰਹਿੰਦੀ ਹੈ ਜਿਸ ਨਾਲ ਬੀਪੀ ਜੋ ਹੈ ਹਾਈ ਹੋਇਆ ਰਹਿੰਦਾ ਹੈ। ਤੇ ਇਹ ਸਾਰੇ ਫੈਕਟਰਸ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਧਿਆਨ ਦੇਣਾ ਪੈਂਦਾ ਹੈ। ਤੇ ਅੱਜ ਆਪਾਂ ਮੇਨ ਰੀਜ਼ਨਸ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੂੰ ਤੁਸੀਂ ਖੁਦ ਸੁਧਾਰ ਕੇ ਵੀ ਆਪਣੇ high bp ਨੂੰ ਕੰਟਰੋਲ ਵਿੱਚ ਕਰ ਸਕਦੇ ਹੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਤੇ ਇਸ ਪੇਜ ਤੇ, YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਲੇ ਤੱਕ ਅਗਰ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਦਿਓ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ Facebook ਤੇ ਤਾਂ ਫੋਲੋ ਵੀ ਕਰ ਦਿਓ। Instagram ਤੇ ਵੀ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ। ਪੰਜ ਰੀਜ਼ਨਸ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਤਾਂ ਦੇਖੋ, ਸਭ ਤੋਂ ਪਹਿਲਾਂ ਹੈ ਬੈਡ ਲਾਈਫਸਟਾਈਲ। ਜਿਹੜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਆਪਣੇ ਆਪ ਨੂੰ ਜਿਹੜੀਆਂ ਦੇ ਦਿੱਤੀਆਂ ਨੇ ਨਾ, ਉਹ ਸਾਡੇ ਖਰਾਬ ਲਾਈਫਸਟਾਈਲ ਦੇ ਕਰਕੇ ਹੀ ਹੈ। ਸੋ ਸੈਡੈਂਟਰੀ ਲਾਈਫਸਟਾਈਲ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਮੀਨਸ ਫਿਜ਼ੀਕਲ ਐਕਟੀਵਿਟੀ ਹੈ ਨਹੀਂ, ਬੈਠੇ ਹਾਂ ਤਾਂ ਬੈਠੇ ਹੀ ਹਾਂ, ਟੀਵੀ ਦੇਖ ਰਹੇ ਹਾਂ, ਫੋਨ ਯੂਜ਼ ਕਰ ਰਹੇ ਹਾਂ, ਖਾਣਾ ਖਾਇਆ ਫਿਰ ਬੈਠ ਕੇ ਲੇਟ ਗਏ, ਸੌਂ ਗਏ, ਉੱਠ ਕੇ, ਬਸ ਇਹੀ ਕੁਝ ਹੋ ਰਿਹਾ ਜਾਂ ਥੋੜਾ ਬਹੁਤਾ ਆਪਣੇ ਹੀ ਕੰਮ ਕਰ ਰਹੇ ਹਾਂ, ਹੋਰ ਜ਼ਿਆਦਾ ਹਿਲਜੁਲ ਬਾਡੀ ਵਿੱਚ ਹੋ ਹੀ ਨਹੀਂ ਰਹੀ ਹੈ। ਤਾਂ ਇਸ ਦੇ ਨਾਲ ਵੀ ਜੋ ਹੈ ਬਲੱਡ ਸਰਕੂਲੇਸ਼ਨ ਡਿਸਟਰਬ ਹੋਣ ਲੱਗਦਾ ਹੈ ਤੇ high bp ਦੀ ਪ੍ਰੋਬਲਮ ਹੋਣ ਲੱਗਦੀ ਹੈ। ਇਸ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਵਾਕ ਦੀ ਆਦਤ ਰੱਖੋ, ਹਲਕੀ ਫੁਲਕੀ ਐਕਸਰਸਾਈਜ਼, ਫਿਜ਼ੀਕਲ ਐਕਟੀਵਿਟੀ ਆਪਣੀ ਜ਼ਰੂਰ ਰੱਖੋ ਤਾਂ ਕਿ ਬਲੱਡ ਪ੍ਰੈਸ਼ਰ ਜਿਹੜਾ ਹੈ ਨਾਰਮਲ ਰੇਂਜ ਦੇ ਵਿੱਚ ਜ਼ਰੂਰ ਬਣਿਆ ਰਵੇ। ਅੱਗੋਂ ਗੱਲ ਕਰੀਏ ਜਿਹੜੇ ਸਮੋਕਿੰਗ ਕਰਦੇ ਨੇ ਤਾਂ ਸਮੋਕਿੰਗ ਕਰਨ ਦੇ ਨਾਲ high bp ਦੀ ਪ੍ਰੋਬਲਮ ਹੋ ਜਾਂਦੀ ਹੈ। ਨਾਲ ਦੀ ਨਾਲ ਸਮੋਕਿੰਗ ਦੇ ਨਾਲ ਤਾਂ ਹੋਰ ਢੇਰ ਸਾਰੀਆਂ ਪ੍ਰੋਬਲਮਸ, ਬਿਮਾਰੀਆਂ, ਹੈਲਥ ਇਸ਼ੂ ਵੀ ਤੁਹਾਡੇ ਕੋਲ ਪਹੁੰਚ ਜਾਂਦੇ ਨੇ। ਇਸ ਲਈ ਸਮੋਕਿੰਗ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਅੱਗੋਂ ਗੱਲ ਕਰੀਏ ਸਾਡਾ ਜਿਹੜਾ ਬੈਡ ਈਟਿੰਗ ਲਾਈਫਸਟਾਈਲ ਹੋ ਚੁੱਕਿਆ ਅੱਜ ਕੱਲ, ਸੋ ਇਸ ਦੇ ਵਿੱਚ ਅਸੀਂ ਜ਼ਿਆਦਾਤਰ ਖਾਣਾ ਬਾਹਰਲਾ ਹੀ ਖਾ ਰਹੇ ਹਾਂ। ਜਿਹੜੇ ਲੋਕ ਘਰ ਦਾ ਖਾਣਾ ਖਾ ਰਹੇ ਨੇ, ਘਰ ਬਣਾ ਕੇ ਸਾਫ ਸੁਥਰਾ ਖਾਣਾ ਖਾ ਰਹੇ ਨੇ, ਘੱਟ ਮਸਾਲੇ ਵਾਲਾ ਖਾਣਾ ਖਾ ਰਹੇ ਨੇ, ਤਾਂ ਤੁਸੀਂ ਦੇਖਣਾ, ਮਹਿਸੂਸ ਕਰਕੇ ਦੇਖਣਾ ਕਿ ਉਹਨਾਂ ਨੂੰ ਬਿਮਾਰੀਆਂ ਵੀ ਘੱਟ ਲੱਗੀਆਂ ਹੁੰਦੀਆਂ। ਤੇ ਜਿੰਨਾ ਜ਼ਿਆਦਾ ਤੁਸੀਂ ਬਾਹਰਲਾ ਖਾਣਾ ਖਾਂਦੇ ਹੋ, ਜੰਕ ਫੂਡ ਹੈ, ਪੈਕਿੰਗ ਫੂਡ ਹੈ, ਪ੍ਰੋਸੈਸਡ ਫੂਡ ਹੈ, ਇਸ ਦੇ ਸਭ ਦੇ ਨਾਲ ਤੁਹਾਨੂੰ ਕੋਈ ਨਿਊਟ੍ਰੀਸ਼ਨ ਤਾਂ ਮਿਲ ਨਹੀਂ ਰਿਹਾ, ਲੇਕਿਨ ਮਿਲ ਰਿਹਾ ਹੈ ਢੇਰ ਸਾਰਾ ਟਰਾਂਸ ਫੈਟ, ਮਿਲ ਰਿਹਾ ਹੈ ਢੇਰ ਸਾਰਾ ਸੈਚੂਰੇਟਿਡ ਫੈਟ, ਮਿਲ ਰਹੀ ਹੈ ਢੇਰ ਸਾਰੀ ਸ਼ੂਗਰ।
ਸੋ ਇਸ ਕਰਕੇ ਤੁਸੀਂ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੋ। ਅੱਜ ਤੋਂ ਹੀ ਬਿਲਕੁਲ ਬਾਹਰਲਾ ਖਾਣਾ ਬੰਦ ਕਰ ਦਿਓ। ਕਦੇ ਕਦਾਈ ਹੋਇਆ ਤਾਂ ਠੀਕ ਹੈ, ਲੇਕਿਨ ਅਗਰ ਡੇਲੀ, ਕਿਉਂਕਿ ਜਿਹੜਾ ਬਾਹਰਲਾ ਖਾਣਾ ਹੈ, ਜਿਵੇਂ ਜਿਵੇਂ ਅਸੀਂ ਉਸ ਖਾਂਦੇ ਹਾਂ, ਸਾਡੇ ਟੇਸਟ ਬਡਸ ਇਸ ਤਰ੍ਹਾਂ ਨਾਲ ਬਣ ਜਾਂਦੇ ਨੇ ਕਿ ਇੱਕ ਵਾਰ ਖਾਣ ਤੋਂ ਬਾਅਦ ਬਾਰ-ਬਾਰ ਖਾਣ ਦਾ ਉਹਨਾਂ ਨੂੰ ਜੀ ਕਰਦਾ ਹੈ, ਲੇਕਿਨ ਉਹ ਤੁਹਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਨੇ। ਬਾਕੀ ਅਸੀਂ ਗੱਲ ਕਰੀਏ, ਜਦੋਂ ਅਸੀਂ ਡਾਈਟ ਦੀ ਗੱਲ ਕਰਦੇ ਹਾਂ ਨਾ, ਖਾਣਾ ਤਾਂ ਕਈ ਕਹਿੰਦੇ ਕਿ ਅਸੀਂ ਘਰ ਦਾ ਹੀ ਖਾਣਾ ਖਾਂਦੇ ਹਾਂ, ਫਿਰ ਸਾਡੇ ਵਿੱਚ ਹੈਲਥ ਇਸ਼ੂ ਕਿਉਂ ਹੈ ਜਾਂ high bp ਦੀ ਪ੍ਰੋਬਲਮ ਕਿਉਂ ਹੈ? ਕਿਉਂਕਿ ਨਿਊਟ੍ਰੀਸ਼ਨ ਦੀ ਕਮੀ ਹੁੰਦੀ ਹੈ। ਕਈ ਵਾਰ ਅਸੀਂ ਇੰਨਾ ਜ਼ਿਆਦਾ ਕੁਕਡ ਖਾਣਾ ਖਾ ਰਹੇ ਹਾਂ ਕਿ ਹਰ ਚੀਜ਼ ਘਰ ਦੀ ਹੀ ਅਗਰ ਅਸੀਂ ਗੱਲ ਕਰੀਏ, ਅਸੀਂ ਫਰਾਈ ਸਬਜ਼ੀਆਂ ਖਾ ਰਹੇ ਹਾਂ, ਕਹਿਣ ਨੂੰ ਅਸੀਂ ਘਰ ਦੀ ਚੀਜ਼ ਖਾ ਰਹੇ ਹਾਂ ਲੇਕਿਨ ਫਰਾਈ ਕਰਕੇ ਖਾ ਰਹੇ ਹਾਂ। ਨਿਊਟ੍ਰੀਸ਼ਨ ਜੋ ਹੈ ਖਤਮ ਹੋ ਚੁੱਕਿਆ ਹੁੰਦਾ ਉਸ ਦੇ ਨਾਲ ਸਬਜ਼ੀਆਂ ਦਾ। ਓਵਰ ਕੁਕਡ ਕਰਕੇ ਕੋਈ ਵੀ ਸਬਜ਼ੀ ਦਾਲ ਸਾਨੂੰ ਨਹੀਂ ਖਾਣੀ ਚਾਹੀਦੀ, ਜਾਂ ਫਿਰ ਅਸੀਂ ਇੱਕ ਦਾ ਇੱਕ ਦਿਨ ਦਾ ਬਣਿਆ ਖਾਣਾ ਦੂਜੇ ਦਿਨ, ਤੀਜੇ ਦਿਨ ਤੱਕ ਵੀ ਗਰਮ ਕਰ ਕਰਕੇ ਖਾ ਰਹੇ ਹਾਂ, ਤਾਂ ਇਸ ਦੇ ਨਾਲ ਨਿਊਟ੍ਰੀਸ਼ਨ ਦੀ ਕਮੀ ਹੋ ਜਾਂਦੀ ਹੈ। ਇਸ ਲਈ ਨਾ ਸਾਨੂੰ ਆਪਣੇ ਖਾਣਾ ਬਣਾਉਣ ਦੇ ਤਰੀਕੇ ਨੂੰ ਵੀ ਬਿਲਕੁਲ ਸਹੀ ਕਰਨਾ ਚਾਹੀਦਾ ਔਰ ਪਲੱਸ ਕਰਨੀ ਚਾਹੀਦੀ ਹੈ ਸਾਨੂੰ ਹਰੀਆਂ ਸਬਜ਼ੀਆਂ, ਫਰੂਟ, ਸੈਲਡਸ, ਇਸ ਤਰੀਕੇ ਦੀ ਚੀਜ਼ਾਂ ਜ਼ਰੂਰ ਐਡ ਕਰੋ ਜਿਸ ਦੇ ਨਾਲ ਤੁਹਾਨੂੰ ਫਰੈਸ਼ ਵਿਟਾਮਿਨਸ, ਮਿਨਰਲਸ ਨਾਲ ਨਾਲ ਮਿਲਦੇ ਰਹਿਣ। ਸੋ ਆਪਣੀ ਡਾਈਟ ਦੇ ਉੱਪਰ ਫੋਕਸ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅੱਗੋਂ ਗੱਲ ਕਰੀਏ, ਜਿਨ੍ਹਾਂ ਦੀ ਡਾਈਟ ਵਿੱਚ ਨਮਕ ਬਹੁਤ ਜ਼ਿਆਦਾ ਹੁੰਦਾ ਹੈ, ਸੋਡੀਅਮ ਬਹੁਤ ਜ਼ਿਆਦਾ ਹੁੰਦਾ ਹੈ। ਨਮਕ ਦੇ ਵਿੱਚ ਸੋਡੀਅਮ ਹੁੰਦਾ, ਲੇਕਿਨ ਬਹੁਤ ਸਾਰੀ ਕਈ ਐਸੀ ਚੀਜ਼ਾਂ ਹੁੰਦੀਆਂ ਨੇ ਜਿਸ ਦੇ ਵਿੱਚ ਨਮਕ ਨਾ ਹੋ ਕੇ ਇਕੱਲਾ ਸੋਡੀਅਮ ਹੀ ਮਿਲ ਰਿਹਾ ਹੁੰਦਾ। ਸੋ ਉਹਨਾਂ ਚੀਜ਼ਾਂ ਨੂੰ ਵੀ ਸਮਝਣਾ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਦੇ ਉੱਪਰ ਅਲੱਗ ਤੋਂ ਵੀਡੀਓ ਬਣਾਉਂਗੀ ਕਿ ਸੋਡੀਅਮ ਵਾਲੀ ਚੀਜ਼ਾਂ ਕਿਹੜੀਆਂ ਹੁੰਦੀਆਂ। ਅਗਰ high bp ਦੀ ਪ੍ਰੋਬਲਮ ਹੈ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਖਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਸੋ ਦੇਖੋ, high bp ਦੀ ਪ੍ਰੋਬਲਮ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਮਾੜਾ ਅਸਰ ਦਿਲ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ high bp ਇੱਕਦਮ ਜਦੋਂ ਬਹੁਤ ਜ਼ਿਆਦਾ ਹੋਵੇ, ਕਿਸੇ ਵੀ ਸਾਡੇ ਆਰਗਨ ਦੇ ਉੱਪਰ ਉਹ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈ ਸਕਦਾ ਹੈ। ਇਸ ਕਰਕੇ ਇਹਨਾਂ ਸਥਿਤੀਆਂ ਤੋਂ ਬਚਣ ਦੇ ਲਈ ਆਪਣੇ ਲਾਈਫ ਸਟਾਈਲ ਨੂੰ ਪਹਿਲਾਂ ਸਹੀ ਕਰੋ, ਖਾਣੇ ਪੀਣੇ ਨੂੰ ਸਹੀ ਕਰੋ। ਦੂਸਰੀ ਗੱਲ, ਜਿਨ੍ਹਾਂ ਨੂੰ ਓਬੈਸਿਟੀ ਹੈ, ਯਾਨੀ ਕਿ ਮੋਟਾਪਾ ਬਹੁਤ ਜ਼ਿਆਦਾ ਹੈ, ਜਿਨ੍ਹਾਂ ਨੂੰ ਮੋਟਾਪਾ ਜ਼ਿਆਦਾ ਹੈ ਨਾ, ਉਹਨਾਂ ਵਿੱਚ ਵੀ high bp ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਨੇ। ਅਗਰ ਤੁਹਾਡੇ ਆਸ-ਪਾਸ ਕੋਈ ਮੋਟਾਪੇ ਦੇ ਸ਼ਿਕਾਰ ਵਿਅਕਤੀ ਨੇ, ਤੁਸੀਂ ਸਮਝ ਸਕਦੇ ਹੋ, ਦੇਖ ਸਕਦੇ ਹੋ, ਉਹਨਾਂ ਦਾ ਉਹ ਆਪਣੇ ਹੈਲਥ ਪ੍ਰੋਬਲਮ ਤੁਹਾਡੇ ਨਾਲ ਕਦੇ ਸ਼ੇਅਰ ਕਰਦੇ ਹੋਣਗੇ, ਤਾਂ high bp ਦੀ ਪ੍ਰੋਬਲਮ ਵੀ ਉਹਨਾਂ ਨੂੰ ਰਹਿੰਦੀ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਉਹਨਾਂ ਨੂੰ ਰਹਿਣ ਲੱਗ ਜਾਂਦੀ ਹੈ। ਸੋ ਜਿਨ੍ਹਾਂ ਨੂੰ ਓਬੈਸਿਟੀ, ਮੋਟਾਪਾ ਹੈ, ਆਪਣਾ ਮੋਟਾਪਾ ਕੰਟਰੋਲ ਕਰਨ ਲਈ ਟਾਈਮਲੀ ਉਹਨਾਂ ਨੂੰ ਸਹੀ ਡਿਸੀਜਨ ਲੈ ਲੈਣਾ ਚਾਹੀਦਾ ਹੈ। ਚਾਹੇ ਕਿ ਤੁਸੀਂ ਆਪਣੀ ਡਾਈਟ ਸਹੀ ਕਰੋ, ਹਲਕੀ ਫੁਲਕੀ ਐਕਸਰਸਾਈਜ਼ ਸ਼ੁਰੂ ਕਰ ਦਿਓ, ਵਾਕ ਕਰਨੀ ਸ਼ੁਰੂ ਕਰ ਦਿਓ, ਤੇ ਇਸ ਦੇ ਨਾਲ ਵੀ ਬੀਪੀ ਤੁਹਾਡਾ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ। ਸਟ੍ਰੈਸ ਜਿਹੜੇ ਬਹੁਤ ਹੀ ਜ਼ਿਆਦਾ ਲੈ ਰਹੇ ਨੇ ਫੀਮੇਲਸ, ਆਪਾਂ ਲੇਡੀਜ਼ ਦੀ ਗੱਲ ਕਰੀਏ, ਘਰੇ ਕੋਈ ਛੋਟੀ ਗੱਲ ਹੁੰਦੀ ਹੈ, ਕੋਈ ਵੱਡੀ ਗੱਲ ਹੈ, ਤਾਂ ਉਸਦਾ ਸਟ੍ਰੈਸ ਇੰਨਾ ਜ਼ਿਆਦਾ ਲੈਂਦੇ ਨੇ ਕਿ ਉਹਨਾਂ ਦੇ ਬਲੱਡ ਪ੍ਰੈਸ਼ਰ ਦੇ ਉੱਪਰ ਉਸਦਾ ਫਰਕ ਪੈਣਾ ਲੱਗਦਾ ਹੈ। ਕਈਆਂ ਦਾ ਤਾਂ ਬਹੁਤ ਜ਼ਿਆਦਾ ਲੋ ਚਲਾ ਜਾਂਦਾ, ਕਈਆਂ ਦਾ ਗੁੱਸੇ ਦੇ ਨਾਲ ਇੰਨਾ ਜ਼ਿਆਦਾ ਹਾਈ ਹੋ ਜਾਂਦਾ ਕਿ ਇੱਕਦਮ ਕੰਟਰੋਲ ਵੀ ਨਹੀਂ ਹੋ ਪਾਉਂਦਾ। ਸੋ ਕਦੀ ਵੀ ਜ਼ਿੰਦਗੀ ਵਿੱਚ ਕੋਈ ਵੀ ਮੌਕਾ, ਜਗ੍ਹਾ ਅਗਰ ਐਸਾ ਆ ਗਿਆ, ਚਿੰਤਾ ਬਣ ਗਈ ਹੈ, ਪਰ ਇੰਨੀ ਚਿੰਤਾ ਨਾ ਲਓ ਕਿ ਉਹ ਤੁਹਾਡੇ ਬਾਡੀ ਸਿਸਟਮ ਨੂੰ ਹੀ ਹਿਲਾ ਕੇ ਰੱਖ ਦੇ, ਤੁਹਾਡੇ ਬਲੱਡ ਪ੍ਰੈਸ਼ਰ ਨੂੰ ਹੀ ਹਿਲਾ ਦੇ, ਕਿਉਂਕਿ ਫਿਰ ਮੈਂ ਗੱਲ ਕਰਾਂ, ਜਿਵੇਂ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ ਹੈ ਬਾਡੀ ਦੇ ਵਿੱਚ, ਤਾਂ ਫਿਰ ਜੇ ਗੋਲੀ ਖਾਣੀ ਪੈਂਦੀ ਹੈ, ਫਿਰ ਉਹ ਜਿਹੜੇ ਆਪਣੇ ਬਾਕੀ ਸਭ ਚੀਜ਼ਾਂ ਤੇ, ਯਾਨੀ ਲਾਈਫ ਸਟਾਈਲ, ਖਾਣੇ ਤੇ, ਆਪਣਾ ਮੂਡ ਦੇ ਉੱਪਰ ਆਪਣੇ ਕੰਟਰੋਲ ਨਹੀਂ ਕਰ ਪਾਉਂਦੇ ਆ, ਤਾਂ ਉਸ ਦੇ ਨਾਲ ਉਹ ਲਾਈਫ ਲੌਂਗ ਹੀ ਗੋਲੀ ਖਾਣੀ ਪੈਂਦੀ ਹੈ। ਉਮਰ ਵਧਣ ਦੇ ਨਾਲ ਨਾਲ ਵੀ high bp ਦੀ ਪ੍ਰੋਬਲਮ ਹੋਣ ਲੱਗਦੀ ਹੈ, ਕਿਉਂਕਿ ਜਿਹੜੀਆਂ ਸਾਡੀਆਂ ਨਸਾਂ ਨੇ ਅੰਦਰਲੀਆਂ, ਉਹ ਸਖਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਬਲੱਡ ਸਰਕੂਲੇਸ਼ਨ ਦਾ ਜਿਹੜਾ ਫਲੋ ਹੈ ਉਹ ਸਹੀ ਨਹੀਂ ਹੋ ਪਾ ਰਿਹਾ ਹੁੰਦਾ। ਸੋ ਅਗਰ ਤੁਸੀਂ ਟਾਈਮਲੀ ਆਪਣੀ ਡਾਈਟ ਸਹੀ ਰੱਖੋ, ਐਕਸਰਸਾਈਜ਼ ਸਹੀ ਤਰ੍ਹਾਂ ਨਾਲ ਕਰੋ, ਪਾਣੀ ਸਹੀ ਤਰੀਕੇ ਨਾਲ ਪੀਓਗੇ, ਤੇ ਉਮਰ ਦੇ ਨਾਲ ਨਾਲ ਵੀ ਜਿਹੜੀਆਂ ਇਹ ਨਸਾਂ ਸਖਤ ਨਹੀਂ ਹੁੰਦੀਆਂ, ਬਲੱਡ ਸਰਕੂਲੇਸ਼ਨ ਬਿਲਕੁਲ ਸਹੀ ਉੱਥੇ ਬਣਿਆ ਹੀ ਰਹਿੰਦਾ ਹੈ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਲਾਈਫ ਲੌਂਗ ਦਿੱਕਤ ਨਹੀਂ ਆਉਂਦੀ ਹੈ। ਅੱਗੋਂ ਗੱਲ ਕਰੀਏ, ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਸ਼ੂਗਰ ਹੈ, ਕਿਡਨੀ ਦੀ ਅਗਰ ਕਿਸੇ ਨੂੰ ਪ੍ਰੋਬਲਮ ਹੈ, ਉੱਥੇ ਵੀ high bp ਦੀ ਪ੍ਰੋਬਲਮ ਦੇਖੀ ਜਾਂਦੀ ਹੈ। ਸੋ ਡਾਇਬੀਟੀਜ਼ ਜਾਂ ਸ਼ੂਗਰ ਵਾਲਿਆਂ ਨੂੰ ਵੀ ਆਪਣੀ ਡਾਈਟ ਤੇ ਤਾਂ ਧਿਆਨ ਰੱਖਣਾ ਹੀ ਪੈਂਦਾ ਹੈ ਔਰ ਜ਼ਰੂਰ ਹਮੇਸ਼ਾ ਅਜਿਹਾ ਖਾਣਾ ਖਾਣਾ ਚਾਹੀਦਾ ਹੈ। ਮੈਂ ਓਵਰਆਲ ਗੱਲ ਕਰਦੀ ਹਾਂ ਜਿਨ੍ਹਾਂ ਨੂੰ ਵੀ ਬੀਪੀ ਦੀ ਪ੍ਰੋਬਲਮ ਹੈ, ਜਿਸ ਵਿੱਚ ਮੈਗਨੀਸ਼ੀਅਮ ਔਰ ਪੋਟਾਸ਼ੀਅਮ ਦੀ ਮਾਤਰਾ ਬਹੁਤ ਅੱਛੀ ਹੋਵੇ। ਸੋ ਸੀਡਸ ਵਗੈਰਾ ਵੀ ਹੁੰਦੇ ਆ ਜਿਹੜੇ ਆਪਾਂ ਖਾਂਦੇ ਆ, ਉਹਨਾਂ ਵਿੱਚ ਵੀ ਪੋਟਾਸ਼ੀਅਮ, ਮੈਗਨੀਸ਼ੀਅਮ ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ। ਪੰਪਕਿਨ ਸੀਡਸ ਹੈ, ਈਵਨ ਤੁਸੀਂ ਚੁਕੰਦਰ ਖਾ ਸਕਦੇ ਹੋ, ਉਸ ਵਿੱਚ ਪੋਟਾਸ਼ੀਅਮ ਬਹੁਤ ਅੱਛੀ ਮਾਤਰਾ ਦੇ ਵਿੱਚ ਮਿਲ ਜਾਂਦਾ ਹੈ। ਅੱਗੋਂ ਆਪਾਂ ਗੱਲ ਕਰੀਏ ਫੈਮਿਲੀ ਹਿਸਟਰੀ, ਕਈਆਂ ਦੇ ਪੇਰੈਂਟਸ ਨੂੰ, ਮਦਰ ਨੂੰ, ਫਾਦਰ ਨੂੰ, ਕਿਸੇ ਨੂੰ ਪਹਿਲਾਂ ਤੋਂ high bp ਦੀ ਪ੍ਰੋਬਲਮ ਹੁੰਦੀ ਹੈ ਤੇ ਇਹ ਅੱਗੋਂ ਨਾਲ ਨਾਲ ਹੈਲਥ ਇਸ਼ੂਜ਼, ਕਈ ਐਸੇ ਹੈਲਥ ਇਸ਼ੂਜ਼ ਹੁੰਦੇ ਨੇ ਜੋ ਅੱਗੋਂ ਜਨਰੇਸ਼ਨ ਬਾਈ ਜਨਰੇਸ਼ਨ ਅੱਗੇ ਚੱਲਦੇ ਰਹਿੰਦੇ ਨੇ। ਸੋ ਕਈਆਂ ਨੂੰ ਆਪਣੇ ਪੇਰੈਂਟਸ ਤੋਂ ਹੀ ਕੁਝ ਬਿਮਾਰੀਆਂ ਮਿਲ ਜਾਂਦੀਆਂ ਨੇ। ਸੋ ਇਸ ਕਰਕੇ ਇਹਨਾਂ ਸਭ ਚੀਜ਼ਾਂ ਦਾ ਤੁਸੀਂ ਧਿਆਨ ਜ਼ਰੂਰ ਰੱਖੋ। ਆਪਣਾ ਲਾਈਫ ਸਟਾਈਲ ਸਹੀ ਕਰਨਾ ਹੈ, ਆਪਣੀ ਈਟਿੰਗ ਹੈਬਿਟ ਸਹੀ ਕਰਨੀ ਹੈ, ਸਟ੍ਰੈਸ ਬਹੁਤ ਜ਼ਿਆਦਾ ਨਹੀਂ ਲੈਣਾ ਹੈ। ਜਿਹੜਿਆਂ ਨੂੰ ਮੋਟਾਪਾ ਦੇਖ ਰਹੇ ਹੋ, ਸਮਝ ਰਹੇ ਹੋ, ਮਹਿਸੂਸ ਕਰ ਰਹੇ ਹੋ ਕਿ ਮੋਟਾਪਾ ਹੋ ਗਿਆ ਲੇਕਿਨ ਕਰ ਕੁਝ ਨਹੀਂ ਰਹੇ ਹੋ, ਤਾਂ ਆਪਣੇ ਮੋਟਾਪੇ ਨੂੰ ਘਟਾਉਣ ਲਈ ਅੱਜ ਤੋਂ ਹੀ ਐਕਟਿਵ ਹੋ ਜਾਓ, ਕਿਉਂਕਿ ਦੇਰ ਸਵੇਰ ਇਹ ਮੋਟਾਪਾ ਤੁਹਾਡੇ ਲਈ ਵੱਡੀ ਮੁਸ਼ਕਿਲ ਜ਼ਰੂਰ ਬਣਨ ਵਾਲਾ ਹੈ। ਤੇ ਓਵਰਲੋਡ ਆਪਣੇ ਉੱਪਰ ਲੈ ਕੇ ਨਾ ਚੱਲੋ, ਆਪ ਟਾਈਮਲੀ ਆਪਣੇ ਓਵਰਵੇਟ ਨੂੰ ਨਾਰਮਲ weight ਤੇ ਲੈ ਕੇ ਆਓ ਔਰ ਆਪਣਾ ਜਿਹੜਾ ਹੈ ਸਟ੍ਰੈਸ ਲੈਵਲ ਜ਼ਰੂਰ ਘਟਾ ਦਿਓ। ਔਰ ਅਗਰ ਤੁਸੀਂ ਜਦੋਂ ਐਕਸਰਸਾਈਜ਼ ਔਰ ਸੈਰ ਕਰਨੀ ਸ਼ੁਰੂ ਕਰੋਗੇ ਨਾ, ਤਾਂ ਤੁਹਾਡਾ ਸਟ੍ਰੈਸ ਲੈਵਲ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ। I hope ਅੱਜ ਦੀ ਇਹ ਵੀਡੀਓ ਤੁਸੀਂ ਵੇਖੀ ਹੈ, ਸੁਣੀ ਹੈ, ਸਮਝੀ ਹੈ, ਤਾਂ ਬਾਕੀਆਂ ਨਾਲ ਵੀ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਹਨਾਂ ਗੱਲਾਂ ਨੂੰ ਸਮਝ ਸਕਣ। high bp ਨੂੰ ਕੰਟਰੋਲ ਕਰ ਸਕਦੇ ਹੋ ਬਸ ਇਹਨਾਂ ਕੁਝ ਗੱਲਾਂ ਤੇ ਅਗਰ ਤੁਸੀਂ ਧਿਆਨ ਰੱਖ ਲੋਗੇ, ਤੁਹਾਡੀ ਗੋਲੀ ਵੀ ਛੁੱਟ ਜਾਏਗੀ। ਅਗਰ ਪੂਰਾ ਫੋਕਸ ਹੋ ਕੇ ਡੇਲੀ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਸਿਰਫ high bp ਹੀ ਨਹੀਂ, ਅਗਰ ਕੋਈ ਹੋਰ ਵੀ ਹੈਲਥ ਇਸ਼ੂ ਚੱਲ ਰਿਹਾ ਨਾ, ਉਹ ਵੀ ਕੰਟਰੋਲ ਵਿੱਚ ਆਉਣ ਵਾਲਾ ਹੈ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।